ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad TV। ਅੱਜ ਗੱਲ ਕਰਾਂਗੇ ਕਿ ਪੂਰੇ ਦੇਸ਼ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਸ਼ਹੀਦੀ ਸਮਾਰੋਹ ਕੀਤੇ ਜਾ ਰਹੇ ਨੇ, ਉਹਨਾਂ ਦੀ ਸ਼ਹਾਦਤ ਨੂੰ ਸਿਜਦਾ ਕਰਨ ਵਾਸਤੇ, ਉਹਨਾਂ ਦੀ ਕੁਰਬਾਨੀ ਨੂੰ ਨਤਮਸਤਕ ਹੋਣ ਵਾਸਤੇ ਵੱਡੇ ਵੱਡੇ ਪ੍ਰੋਗਰਾਮ ਹੋ ਰਹੇ ਨੇ। ਤੇ ਉੱਥੇ ਨਾਲ ਦੀ ਨਾਲ ਜਿਹੜੀ ਆ ਬਿਪਰਵਾਦੀ ਤਾਕਤਾਂ ਵੱਲੋਂ ਗੁਰੂਆਂ ਦੀ ਉਸ ਸ਼ਹਾਦਤ ਨੂੰ, ਕੁਰਬਾਨੀ ਨੂੰ ਸੁੰਗੇੜ ਕੇ ਪੇਸ਼ ਕਰਨ ਦੀ ਜਿਹੜੀ ਆ ਉਹ ਵੀ ਕੋਸ਼ਿਸ਼ ਵੱਡੇ ਪੱਧਰ ਤੇ ਹੋ ਰਹੀ ਆ। ਤੇ ਉਹਦੇ ਵਿੱਚ ਜਿਹੜੇ ਆ ਸਾਡੇ ਭਾਈ ਜਿਹੜੇ ਆ ਉਹ ਵੀ ਸ਼ਾਮਲ ਹੋ ਰਹੇ ਆ। ਮੈਂ ਗੱਲ ਕਰਨੀ ਹੈ ਮਹਾਨ ਗਾਇਕ ਸਤਿੰਦਰ ਸਿੰਘ ਸਰਤਾਜ ਦੀ। ਉਹਨਾਂ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦੇ ਉੱਤੇ ਇੱਕ ਗਾਣਾ ਗਾਇਆ ਗਿਆ, ਜਿਹਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਹਿੰਦ ਦੀ ਚਾਦਰ ਜਿਹੜਾ ਪੇਸ਼ ਕੀਤਾ। ਸੋ ਸਭ ਤੋਂ ਵੱਡੀ ਗੱਲ ਜਿਹੜੀ ਹੈ ਇਹਦੇ ਵਿੱਚ ਇਹੀ ਹੈ ਕਿ ਜਿਹੜੀ ਗੁਰੂ ਸਾਹਿਬਾਂ ਦੀ ਸ਼ਹੀਦੀ ਨੂੰ ਇਸ ਤਰ੍ਹਾਂ ਸੁੰਗੇੜ ਕੇ ਪੇਸ਼ ਨਾ ਕੀਤਾ ਜਾਵੇ, ਕਿਉਂਕਿ ਗੁਰੂ ਦਾ ਦਾਇਰਾ ਜਿਹੜਾ ਉਹ ਕਿਸੇ ਇੱਕ ਖਿੱਤੇ ਦੇ ਵਿੱਚ ਨਹੀਂ ਉਹਨੂੰ ਕੈਦ ਕੀਤਾ ਜਾ ਸਕਦਾ। ਗੁਰੂ ਜਿਹੜਾ ਉਹ ਪੂਰੀ ਮਨੁੱਖਤਾ ਵਾਸਤੇ, ਪੂਰੀ ਲੁਕਾਈ ਵਾਸਤੇ ਉਹਨਾਂ ਨੇ ਜਿਹੜੀ ਹੈ ਕੁਰਬਾਨੀ ਹੈ, ਮਨੁੱਖੀ ਅਧਿਕਾਰਾਂ ਵਾਸਤੇ ਉਹਨਾਂ ਨੇ ਕੁਰਬਾਨੀ ਦਿੱਤੀ ਹੈ। ਸੋ ਇਹਦੇ ਵਿੱਚ ਉਹਨਾਂ ਨੂੰ ਬਾਰ-ਬਾਰ ਜਿਹੜਾ ਹਿੰਦ ਦੀ ਚਾਦਰ ਕਹਿਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਈ ਜੇ ਹਿੰਦ ਦੀ ਚਾਦਰ ਸੀ ਗੁਰੂ ਸਾਹਿਬ, ਫਿਰ ਇਹ ਹਿੰਦ ਦੀ ਚਾਦਰ ਅਰਬ ਕੰਟਰੀਆਂ ਦੇ ਵਿੱਚ ਕੀ ਕਰਨ ਗਈ? ਮੱਕੇ ਮਦੀਨੇ ਕੀ ਕਰਨ ਚੱਲ ਗਈ ਫਿਰ ਹਿੰਦ ਦੀ ਚਾਦਰ? ਜਾਂ ਹੋਰ ਜਿਹੜੇ ਹੈ ਏਸ਼ੀਆ ਦੇ ਹੋਰ ਦੇਸ਼ਾਂ ਦੇ ਵੱਖ-ਵੱਖ ਦੇਸ਼ਾਂ ਦੇ ਵਿੱਚ ਗੁਰੂ ਸਾਹਿਬ ਗਏ, ਫਿਰ ਉੱਥੇ ਕੀ ਕੰਮ ਸੀ ਹਿੰਦ ਦੀ ਚਾਦਰ ਦਾ? ਗੁਰੂ ਦੀ ਸ਼ਹਾਦਤ ਨੂੰ, ਗੁਰੂ ਦੀ ਕੁਰਬਾਨੀ ਨੂੰ ਇਸ ਤਰ੍ਹਾਂ ਇੱਕ ਦਾਇਰੇ ਦੇ ਵਿੱਚ ਕੈਦ ਕਰਨਾ, ਇਹ ਜਿਹੜੀ ਹੈ ਇਹ ਅੱਜ ਦੀ ਨਹੀਂ, ਪਿੱਛੇ ਕਾਫੀ ਲੰਮੇ ਸਮੇਂ ਤੋਂ ਪਹਿਲਾਂ ਇਹਦੇ ਦੇ ਉੱਤੇ ਬਿਪਰਵਾਦੀ ਤਾਕਤਾਂ ਵੱਲੋਂ ਕੰਮ ਕੀਤਾ ਗਿਆ, ਉਹਨਾਂ ਨੂੰ ਗ੍ਰੰਥਾਂ ਦੇ ਵਿੱਚ ਜਿਹੜਾ ਲਿਖਿਆ ਗਿਆ ਤੇ ਹੁਣ ਉਹਨਾਂ ਨੂੰ ਜਿਹੜਾ ਅਮਲੀ ਜਾਮਾ ਪਹਿਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿਉਂਕਿ ਉਹਦੇ ਵਿੱਚ ਇੱਕ ਜਿਹੜੀ ਹੈ ਰਚਨਾ ਆਉਂਦੀ ਹੈ, ਤਿਲਕ ਜੰਜੂ ਰਾਖਾ ਪ੍ਰਭ ਤਾਕਾ। ਉਹ ਰਚਨਾ ਉਹਦੇ ਵਿੱਚ ਗੁਰੂ ਸਾਹਿਬ ਕੋਈ ਕਿਸੇ ਤਿਲਕ ਦੇ ਜਾਂ ਜੰਜੂ ਦੇ ਰਾਖੇ ਨਹੀਂ ਸੀ। ਗੁਰੂ ਸਾਹਿਬ ਉਹਨਾਂ ਨੂੰ ਜਿਹੜਾ ਪਾਉਣ ਦਾ ਅਧਿਕਾਰ ਹੈ ਕਿਸੇ ਬੰਦੇ ਕੋਲੇ, ਉਹ ਕੁਝ ਵੀ ਹੋ ਸਕਦਾ, ਕਿਸੇ ਦਾ ਵੀ ਹੋ ਸਕਦਾ। ਉਹ ਅਧਿਕਾਰ ਵਾਸਤੇ ਉਹਨਾਂ ਨੇ ਜਿਹੜੀ ਸ਼ਹਾਦਤ ਦਿੱਤੀ ਆ ਗੁਰੂ ਸਾਹਿਬ ਨੇ ਕਿ ਭਾਈ ਇਹ ਤੁਹਾਡਾ ਹੱਕ ਹੈ, ਤੁਹਾਡਾ ਅਧਿਕਾਰ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ, ਉਹਦੇ ਵਾਸਤੇ ਸ਼ਹਾਦਤ ਦਿੱਤੀ ਗੁਰੂ ਸਾਹਿਬ ਨੇ। ਸੋ ਇਹਨੂੰ ਅਸੀਂ ਸੁੰਗੇੜ ਕੇ ਜਿਹੜਾ ਪੇਸ਼ ਨਾ ਕਰੀਏ। ਸਤਿੰਦਰ ਸਰਤਾਜ ਬੇਸ਼ੱਕ ਇੱਕ ਵਧੀਆ ਗਾਉਂਦੇ ਨੇ, ਬੜਾ ਸੋਹਣਾ ਲਿਖਦੇ ਨੇ ਉਹ, ਬੜੇ ਵਧੀਆ ਉਹਨਾਂ ਨੇ ਗੀਤ ਗਾਏ ਵੀ ਨੇ, ਲਿਖੇ ਵੀ ਨੇ। ਸੋ ਪਰ ਜਦੋਂ ਧਰਮ ਦੇ ਸਬਜੈਕਟ ਨੂੰ ਟੱਚ ਕਰਨਾ ਤੁਸੀਂ ਨੇ, ਉੱਥੇ ਆ ਕੇ ਫਿਰ ਜਿਹੜਾ ਗੁਰੂ ਸਿਧਾਂਤ ਆ ਉਹਨੂੰ ਮੁੱਖ ਰੱਖਣਾ ਬੜਾ ਜ਼ਰੂਰੀ ਹੁੰਦਾ। ਉੱਥੇ ਪਰ ਤੁਸੀਂ ਆਪਣੀ ਮਰਜ਼ੀ ਨਾਲ ਤੁਹਾਡੀ ਜਿਹੜੀਆਂ ਤੁਹਾਡੇ ਆਪਣੇ ਮਨ ਦੀਆਂ ਉਡਾਰੀਆਂ ਨੇ ਉਹਨਾਂ ਨੂੰ ਇੱਕ ਦਾਇਰੇ ਦੇ ਵਿੱਚ ਰੱਖ ਕੇ ਤੁਸੀਂ ਉਡਾਰੀਆਂ ਮਾਰ ਸਕਦੇ ਹੋ ਆਪਣੀਆਂ ਰਚਨਾਵਾਂ ਦੇ ਵਿੱਚ, ਆਪਣੀਆਂ ਗਾਣਿਆਂ ਦੇ ਵਿੱਚ, ਜਾਂ ਤੁਸੀਂ ਜਿਵੇਂ ਵੀ ਗਾਉਂਦੇ ਹੋ। ਉਹਨਾਂ ਉੱਥੇ ਜਿਹੜਾ ਸਿਧਾਂਤ ਆ ਗੁਰੂ ਦਾ, ਉਹ ਇੱਕ ਮਤਲਬ ਜਿਹੜਾ ਦਾਇਰਾ ਬਣ ਜਾਂਦਾ, ਉਹ ਦਾਇਰੇ ਦੇ ਵਿੱਚ ਹੀ ਰਹਿ ਕੇ ਤੁਸੀਂ ਮਤਲਬ ਉਹਨਾਂ ਨੂੰ ਪੇਸ਼ ਕਰ ਸਕਦੇ ਹੋ ਆਪਣੇ ਮਨ ਦੇ ਜਿਹੜੇ ਹਾਵ ਭਾਵ। ਵਿਪਰਵਾਦੀ ਤਾਕਤਾਂ ਵੱਲੋਂ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਸਤਿੰਦਰ ਸਿੰਘ ਸਰਤਾਜ ਨੇ ਇਹ ਗਾਣਾ ਗਾਇਆ, ਜਦੋਂ ਉਹਦੀ ਪੇਸ਼ਕਾਰੀ ਕੀਤੀ ਗਈ ਤੇ ਉੱਥੇ ਜਿਹੜੀਆਂ ਉਹਨਾਂ ਲੋਕਾਂ ਵੱਲੋਂ ਮਤਲਬ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਜਾਂ ਗਾਣਾ ਗਾਇਆ ਗਿਆ, ਉੱਥੋਂ ਦੇਖ ਕੇ ਮਤਲਬ ਸ਼ੱਕ ਪੈਦਾ ਹੁੰਦਾ ਕਿ ਇਹਨਾਂ ਨੂੰ ਜਿਹੜਾ ਜਾਂ ਤਾਂ ਇਹ ਵਰਤੇ ਗਏ ਆ ਤੇ ਜਾਂ ਜਾਣੇ ਅਣਜਾਣੇ ਇਹ ਇਹਨਾਂ ਨੂੰ ਪਤਾ ਹੋਊਗਾ ਕਿ ਕਿਵੇਂ ਇਹਨਾਂ ਨੇ ਮਤਲਬ ਉਹਨੂੰ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਜਿਹੜੇ ਪ੍ਰਚਾਰਕ ਹੈ, ਹੋਰ ਕਥਾਕਾਰ ਹੈ, ਰਾਗੀ ਹੈ, ਢਾਡੀ ਨੇ, ਇਹ ਤਾਂ ਬੜਾ ਜ਼ੋਰ ਲਾ ਕੇ ਗੁਰਬਾਣੀ ਨੂੰ ਸਮਝ ਕੇ ਜਿਹੜੇ ਆ ਗੁਰੂ ਦੇ ਸਿਧਾਂਤ ਨੂੰ ਪੇਸ਼ ਕਰਦੇ ਨੇ, ਪਰ ਜਦੋਂ ਇਸ ਤਰ੍ਹਾਂ ਦੇ ਜਿਹੜੇ ਆ ਕੁਝ ਮਹਾਨ ਬੰਦੇ ਜਿਨ੍ਹਾਂ ਨੂੰ ਮਿਲੀਅਨ ਦੇ ਵਿੱਚ ਲੋਕ ਸੁਣਦੇ ਆ ਜਾਂ ਦੇਖਦੇ ਆ, ਜਦੋਂ ਇਸ ਤਰ੍ਹਾਂ ਦੇ ਬੰਦੇ ਬੋਲ ਜਾਂਦੇ ਆ ਤਾਂ ਫਿਰ ਉਹਨਾਂ ਮਤਲਬ ਸੱਜਣਾ ਦੀ ਕੀਤੀ ਕਰਾਈ ਦੇ ਉੱਤੇ ਜਿਹੜਾ ਸਾਰਾ ਪਾਣੀ ਫਿਰ ਜਾਂਦਾ। ਜਿਹੜੇ ਇਹ ਦੱਸਣ ਦੀ ਕੋਸ਼ਿਸ਼ ਕਰਦੇ ਆ ਕਿ ਜਿਹੜਾ ਗੁਰੂ ਦਾ ਸਿਧਾਂਤ ਹੈ, ਜਿਹੜੀ ਗੁਰੂ ਦੀ ਕੁਰਬਾਨੀ ਕੀਤੀ ਹੈ ਗੁਰੂ ਸਾਹਿਬ ਨੇ, ਉਹਨਾਂ ਨੇ ਉਹ ਕਿਸੇ ਇੱਕ ਫਿਰਕੇ ਵਾਸਤੇ, ਇੱਕ ਖਿੱਤੇ ਵਾਸਤੇ ਨਹੀਂ ਕੀਤੀ। ਜਿਹੜੀ ਹੈ ਇਹ ਉਹਨਾਂ ਦੀ ਕੁਰਬਾਨੀ ਜਿਹੜੀ ਆ ਬੜੀ ਲਾਮਿਸਾਲ ਹੈ, ਬੇਮਿਸਾਲ ਹੈ। ਗੁਰੂ ਦੀ ਕੁਰਬਾਨੀ ਜਿਹੜੀ ਹੈ ਉਹ ਸਾਰੀ ਮਨੁੱਖਤਾ ਵਾਸਤੇ, ਲੋਕਾਈ ਵਾਸਤੇ ਹੈ, ਨਾ ਕਿ ਇੱਕ ਫਿਰਕੇ ਜਾਂ ਇੱਕ ਖਿੱਤੇ ਵਾਸਤੇ। ਸਤਿੰਦਰ ਸਿੰਘ ਸਰਤਾਜ ਨੂੰ ਇਹ ਚੀਜ਼ ਨੂੰ ਵਾਪਸ ਲੈਣਾ ਚਾਹੀਦਾ ਜੋ ਉਹਨਾਂ ਵੱਲੋਂ ਇਹ ਕਹੀ ਗਈ ਹੈ, ਜਾਣੇ ਅਣਜਾਣੇ ਸਾਨੂੰ ਨਹੀਂ ਪਤਾ, ਕਿਉਂਕਿ ਗੁਰੂ ਸਾਹਿਬ ਧਰਮ ਦੀ ਚਾਦਰ ਨੇ, ਉਹ ਸ੍ਰਿਸ਼ਟੀ ਦੀ ਚਾਦਰ ਨੇ ਗੁਰੂ ਸਾਹਿਬ, ਕਿਉਂਕਿ ਜਿਹੜੇ ਤੁਹਾਡੇ ਚਿੰਨ੍ਹ ਨੇ ਉਹਨਾਂ ਵਾਸਤੇ ਨਹੀਂ, ਉਹ ਚਿੰਨ੍ਹਾਂ ਦਾ ਜਿਹੜਾ ਅਧਿਕਾਰ ਹੈ, ਉਹਨਾਂ ਨੂੰ ਪਾਉਣ ਦਾ ਅਧਿਕਾਰ ਹੈ, ਉਹਦੇ ਵਾਸਤੇ ਜਿਹੜੀ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਹੈ। ਸਾਡਾ ਜਿਹੜਾ ਇਹ ਪਲੇਟਫਾਰਮ ਹੈ singhnaad TV, ਸਾਡਾ ਮਿਸ਼ਨ ਹੈ ਕਿ ਜਿਹੜੇ ਸਾਡੇ ਸਰਤਾਜ ਨੇ ਗੁਰੂ ਗ੍ਰੰਥ ਸਾਹਿਬ, ਗੁਰੂ ਦੀ ਸਰਤਾਜਗੀ ਵਾਸਤੇ ਅਸੀਂ ਲੜਦੇ ਹਾਂ, ਅਸੀਂ ਬੋਲਦੇ ਹਾਂ, ਚਾਹੇ ਉਹ ਅਖੌਤੀ ਦਸ਼ਮ ਗ੍ਰੰਥ ਦਾ ਜਿਹੜਾ ਵਿਰੋਧ ਕਰਨਾ ਹੋਵੇ, ਕਿਉਂਕਿ ਉਹਦੇ ਵਿੱਚ ਹੀ ਇਦਾਂ ਦੀਆਂ ਰਚਨਾਵਾਂ ਜਿਹੜੀਆਂ ਕੱਚ ਘੜੱਚ ਜਿਹੜਾ ਘੜਿਆ ਹੋਇਆ ਹੈ, ਜਿੱਥੇ ਗੁਰੂ ਸਾਹਿਬ ਨੂੰ ਨੀਚਾ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਗੁਰੂ ਸਾਹਿਬ ਨੂੰ ਨੀਵਾਂ, ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਨੀਵਾਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਗੁਰੂ ਸਾਹਿਬ ਦੇ ਕਿਰਦਾਰ ਨੂੰ ਖਤਮ ਕਰਨ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ ਇਦਾਂ ਦੀਆਂ ਰਚਨਾਵਾਂ ਦੇ ਵਿੱਚ, ਜਾਂ ਗੁਰੂ ਸਾਹਿਬ ਦੇ ਨਾਮ ਦੇ ਥੱਲੇ ਹੋਰ ਜਿਹੜੀਆਂ ਕੱਚ ਘੜਤ ਜਿਹੜੀਆਂ ਰਚਨਾਵਾਂ ਲਿਖੀਆਂ ਜਾਂਦੀਆਂ ਨੇ, ਚਾਹੇ ਉਹਨਾਂ ਦਾ ਵਿਰੋਧ ਕਰਨਾ ਹੋਵੇ। ਸੋ ਅਸੀਂ ਆਪਣੇ ਸਾਡਾ ਗੁਰੂ, ਸਾਡਾ ਜਿਹੜਾ ਸਾਡਾ ਗੁਰੂ ਸਾਡਾ ਸਰਤਾਜ ਹੈ, ਸੋ ਅਸੀਂ ਉਹਦੀ ਸਰਤਾਜਗੀ ਵਾਸਤੇ ਜਿਹੜੀ ਹੈ ਗੱਲ ਕਰਦੇ ਹਾਂ, ਬੋਲਦੇ ਹਾਂ। ਸੋ ਹਾਂ, ਕੋਈ ਬੰਦਾ ਆਪਣੇ ਆਪ ਨੂੰ ਖੁਦ ਸਰਤਾਜ ਕਹਿ ਸਕਦਾ, ਪਰ ਜਦੋਂ ਅਸੀਂ ਆਪਣੇ ਸਰਤਾਜ ਦੀ ਗੱਲ ਕਰਦੇ ਹਾਂ, ਉਹਨੂੰ ਫਿਰ ਸਰਤਾਜ ਆਪ ਨਹੀਂ ਕਹਿਣਾ ਪੈਂਦਾ ਸਾਡੇ ਗੁਰੂ ਨੂੰ। ਜਦੋਂ ਗੁਰੂ, ਕਿਉਂਕਿ ਗੁਰੂਆਂ ਦੇ ਨਾਮ ਵਾਲੇ ਬੇਸ਼ੱਕ ਹੋਰ ਵੀ ਬਹੁਤ ਸਾਰੇ ਨਾਮ ਸਮਾਜ ਦੇ ਵਿੱਚ ਮਿਲ ਜਾਂਦੇ ਆ, ਜਿਹੜੇ ਆਮ ਮਨੁੱਖ ਉਹ ਨਾਮ ਰੱਖਦੇ ਨੇ, ਚਾਹੇ ਉਹ ਨਾਨਕ ਨਾਮ ਹੋਵੇ, ਚਾਹੇ ਉਹ ਰਾਮਦਾਸ ਹੋਵੇ, ਚਾਹੇ ਉਹ ਅਰਜਨ ਹੋਵੇ, ਇੱਦਾਂ ਦੇ ਨਾਮਾਂ ਵਾਲੇ ਵੀ ਜਿਹੜੇ ਆ ਬਹੁਤ ਸਾਰੇ ਸਮਾਜ ਦੇ ਵਿੱਚ ਮਿਲ ਜਾਣਗੇ। ਪਰ ਇਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਆਮ ਮਨੁੱਖ ਜਿਹੜੇ ਆ ਉਹ ਗੁਰੂ ਦੀ ਬਰਾਬਰੀ ਕਰ ਸਕਣ। ਸੋ ਸਾਡਾ ਸਰਤਾਜ ਜਦੋਂ ਆਪ ਤੱਤੀ ਤਵੀ ਦੇ ਉੱਤੇ ਬਹਿੰਦਾ ਤਾਂ ਉਹਨੂੰ ਆਪ ਕਹਿਣ ਦੀ ਲੋੜ ਨਹੀਂ ਪੈਂਦੀ ਕਿ ਉਹ ਸਰਤਾਜ ਆ। ਸਾਡਾ ਗੁਰੂ ਤੇ ਉਹਦੇ ਕਾਰਨਾਮਿਆਂ ਦੇ ਵਿੱਚੋਂ, ਉਹਨਾਂ ਦੀ ਕਰਨੀ ਦੇ ਵਿੱਚੋਂ ਪ੍ਰਗਟ ਹੁੰਦੀ ਆ ਉਹਨਾਂ ਦੀ ਸਰਤਾਜਗੀ। ਫਿਰ ਅਸੀਂ ਆਪ ਮੂੰਹੋਂ ਕਹਿੰਦੇ ਆ ਕਿ ਸਾਡੇ ਜਿਹੜੇ ਆ ਗੁਰੂ ਅਰਜਨ ਸਾਹਿਬ ਸ਼ਹੀਦਾਂ ਦੇ ਸਰਤਾਜ ਨੇ ਸਾਡੇ। ਸੋ ਬਾਕੀ ਕੋਈ ਵੀ ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਤਖੱਲਸ ਲਾ ਸਕਦਾ, ਇਹਦੇ ਤੇ ਕੋਈ ਪਾਬੰਦੀ ਨਹੀਂ ਹੈਗੀ। ਪਰ ਜਿਹੜੀ ਹੈ ਖਾਸ ਕਰਕੇ ਸਤਿੰਦਰ ਸਿੰਘ ਸਰਤਾਜ ਨੂੰ ਸਾਡੀ ਬੇਨਤੀ ਹੈ ਕਿ ਜਿਹੜੇ ਇਦਾਂ ਦੀਆਂ ਗੁਰੂ ਸਾਹਿਬ ਦੀਆਂ ਤੁਸੀਂ ਕੁਰਬਾਨੀਆਂ ਨੂੰ ਇਸ ਤਰ੍ਹਾਂ ਸੰਗੋੜਨ ਦੀ ਕੋਸ਼ਿਸ਼ ਕਰੋਗੇ, ਤੁਹਾਡੇ ਵਰਗੇ ਮਹਾਨ ਬੰਦੇ ਜਿਹੜੇ ਆ, ਕਿਉਂਕਿ ਇਹਨਾਂ ਕੋਲੇ ਮਿਊਜ਼ਿਕ ਦੀ PhD ਕੀਤੀ ਹੋਈ ਹੈ ਇਹਨਾਂ ਨੇ, ਇਹ ਡਾਕਟਰ ਸਤਿੰਦਰ ਸਿੰਘ ਸਰਤਾਜ ਡਾਕਟਰ ਦੀ ਉਪਾਧੀ ਹੈ ਇਹਨਾਂ ਕੋਲੇ। ਸੋ ਇਹ ਕਿਉਂਕਿ ਇਹ ਖੁਦ ਆਪਣੀਆਂ ਰਚਨਾਵਾਂ ਦੇ ਵਿੱਚ ਕਹਿੰਦੇ ਨੇ ਕਿ ਅਸੀਂ ਵੀ ਰਾਗ ਗੌੜੀਆਂ ਗਾ ਸਕੀਏ, ਅਸੀਂ ਰਬਾਬ ਵਜਾ ਸਕੀਏ। ਸੋ ਵਜਾਓ ਤੁਸੀਂ ਵੀ, ਮਤਲਬ ਰਬਾਬ ਵਜਾ ਸਕਦੇ ਹੋ, ਗੌੜੀਆਂ, ਰਾਗ ਗੌੜੀਆਂ ਗਾ ਸਕਦੇ ਹੋ, ਉਹਦੀ ਉਸਤਤ ਕਰ ਸਕਦੇ ਹੋ, ਕਿਉਂ ਨਹੀਂ ਕਰ ਸਕਦੇ? ਕਰ ਸਕਦੇ ਹੋ ਤੁਸੀਂ, ਜੇ ਚਾਹੋ ਤਾਂ ਕਰ ਸਕਦੇ ਹੋ। ਸੋ ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਅਸੀਂ ਗਾਈਏ, ਗੁਰੂ ਦੇ ਸਿਧਾਂਤ ਨੂੰ ਮੁੱਖ ਰੱਖ ਕੇ ਅਸੀਂ ਹੋਰਾਂ ਨੂੰ ਦਸੀਏ, ਕਿਉਂਕਿ ਜਦੋਂ ਅਸੀਂ ਆਪ ਨਹੀਂ ਸਮਝਦੇ, ਆਪ ਨਹੀਂ ਕਰਦੇ, ਫਿਰ ਦੂਜਿਆਂ ਨੂੰ ਜਦੋਂ ਦੱਸਣਾ ਹੈ, ਕਿਉਂਕਿ ਗੁਰਬਾਣੀ ਕਹਿੰਦੀ ਹੈ ਮਨ ਕੇ ਅੰਧੇ ਆਪ ਨਾ ਬੁੱਝੋ ਕਾਹੇ ਬੁਝਾਵੋ ਭਾਈ। ਸੋ ਪਹਿਲਾਂ ਆਪ ਗੁਰੂ ਸਿਧਾਂਤ ਨੂੰ ਸਮਝੀਏ, ਫਿਰ ਅਸੀਂ ਆਪਣੇ ਮਨ ਦੇ ਜਿਹੜੇ ਬਲਬਲੇ ਆ ਉਹ ਪ੍ਰਗਟ ਕਰਕੇ ਹੋਰਾਂ ਨੂੰ ਦੱਸ ਸਕਦੇ ਹੁੰਦੇ ਆ। ਸੋ ਇਹ ਬੜਾ ਦੁਖਦਾਈ ਪਹਿਲੂ ਆ ਜਿਹੜਾ ਪੇਸ਼ ਕੀਤਾ ਅਸੀਂ ਨੇ ਵੀ ਗੁਰੂ ਸਾਹਿਬਾਂ ਦੀ ਜਿਹੜੀਆਂ ਕੁਰਬਾਨੀਆਂ ਨੂੰ ਇਸ ਤਰ੍ਹਾਂ ਸੁੰਗੇੜ ਕੇ ਨਾ ਪੇਸ਼ ਕੀਤਾ ਜਾਵੇ। ਖਾਸ ਕਰਕੇ ਜਿਹੜੇ ਇਸ ਤਰ੍ਹਾਂ ਦੇ ਸੂਝਵਾਨ ਬੰਦੇ ਆ, ਪੜ੍ਹੇ ਲਿਖੇ ਬੰਦੇ ਆ, ਉਹਨਾਂ ਵਾਸਤੇ ਬੜਾ ਇਹ ਮਤਲਬ ਜੇ ਗੱਲ ਕਰੀਏ ਇੱਕ ਬੜੀ ਗਲਤ ਉਹਨਾਂ ਵੱਲੋਂ ਇਹ ਪਿਰਤ ਪਾਈ ਜਾ ਰਹੀ ਹੈ, ਕਿਉਂਕਿ ਜਦੋਂ ਤੁਹਾਨੂੰ ਲੋਕ ਸੁਣਦੇ ਆ, ਤੁਹਾਨੂੰ ਮਿਲੀਅਨ ਦੇ ਵਿੱਚ ਲੋਕ ਸੁਣਦੇ ਆ, ਤਾਂ ਫਿਰ ਇਹ ਜਿਹੜੀ ਹੈ ਗਲਤ ਪਾਸੇ ਨੂੰ ਗੱਲ ਚੱਲ ਜਾਂਦੀ ਹੈ। ਕਿਉਂਕਿ ਜਦੋਂ ਗੁਰੂ ਦੀ ਗੱਲ ਕਰਨ ਵਾਲੇ, ਸਿਧਾਂਤ ਦੀ ਗੱਲ ਕਰਨ ਵਾਲੇ ਉਹ ਫਿਰ ਉਹਨਾਂ ਦੀ ਕਰੀ ਕਰਾਈ ਦੇ ਉੱਤੇ ਸਾਰਾ ਜਿਹੜਾ ਪਾਣੀ ਫਿਰ ਜਾਂਦਾ। ਸੋ ਬੇਨਤੀ ਹੈ ਸਤਿੰਦਰ ਸਿੰਘ ਸਰਤਾਜ ਨੂੰ ਵੀ ਉਹ ਆਪ ਵੀ ਆਪਣੇ ਦਿਲ ਦੇ ਉੱਤੇ ਹੱਥ ਰੱਖ ਕੇ ਦੇਖਣ, ਕਿਉਂਕਿ ਗੁਰੂਆਂ ਦੀ ਉਹ ਉਹਨਾਂ ਦੇ ਉੱਤੇ ਬਖਸ਼ਿਸ਼ ਹੈ। ਉਹਨਾਂ ਨੂੰ ਮਤਲਬ ਇੰਨੇ ਲੋਕ ਪਿਆਰ ਕਰਦੇ ਨੇ ਮਿਲੀਅਨ ਦੇ ਵਿੱਚ, ਤੇ ਉਹਨਾਂ ਕੋਲੋਂ ਕੋਈ ਕਿਸੇ ਚੀਜ਼ ਦੀ ਕੋਈ ਘਾਟਾ ਨਹੀਂ, ਸਭ ਬਖਸ਼ਿਸ਼ਾਂ ਨੇ ਉਹਨਾਂ ਦੇ ਉੱਤੇ। ਸੋ ਉਹਨਾਂ ਨੂੰ ਇਸ ਤਰ੍ਹਾਂ ਦੀ ਗੱਲ ਕਰਨੀ ਸਾਰਾ ਕੁਝ ਹੁੰਦੇ ਸੁੰਦੇ ਵੀ, ਸੋ ਇਹ ਸਾਡੀ ਮਤਲਬ ਸਮਝ ਤੋਂ ਪਰੇ ਦੀ ਗੱਲ ਹੈ। ਸੋ ਉਹਨਾਂ ਨੂੰ ਇਹਦੇ ਵਿੱਚ ਆਪਣੀ ਸਮਝਦਾਰੀ ਦਿਖਾਉਣੀ ਚਾਹੀਦੀ ਹੈ। ਇਹ ਚੀਜ਼ਾਂ ਉਹਨਾਂ ਨੂੰ ਜਿਹੜੀਆਂ ਵਾਪਸ ਲੈਣੀਆਂ ਚਾਹੀਦੀਆਂ ਨੇ, ਕੰਡੈਮ ਕਰਨੀਆਂ ਚਾਹੀਦੀਆਂ ਨੇ ਜੋ ਉਹਨਾਂ ਨੇ ਇਹ ਵੱਡੀ ਇੱਕ ਅਣਗਹਿਲੀ ਕੀਤੀ ਹੈ। ਬਾਕੀ ਵੀ ਸੱਜਣਾਂ ਨੂੰ ਜਿਹੜੇ ਸੁਣਦੇ ਆ ਸਰੋਤੇ ਸਾਡੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਨੂੰ ਵੀ ਇਸ ਦੇ ਉੱਤੇ ਬੋਲਣਾ ਚਾਹੀਦਾ ਤਾਂ ਕਿ ਜਿਹੜੇ ਗੁਰੂ ਸਿਧਾਂਤ ਨੇ ਅਸੀਂ ਉਹਨਾਂ ਨੂੰ ਬਚਾ ਸਕੀਏ। ਸਹੀ ਮਾਇਨੇ ਦੇ ਵਿੱਚ ਅਸੀਂ ਲੋਕਾਈ ਤੱਕ ਗੁਰੂ ਦੇ ਸਿਧਾਂਤ ਪੇਸ਼ ਕਰ ਸਕੀਏ ਤੇ ਇਹਦਾ ਮਨੁੱਖਤਾ ਨੂੰ ਲਾਭ ਹੋਵੇ, ਇਹਦਾ ਫਾਇਦਾ ਹੋਵੇ ਤੇ ਅਸੀਂ ਆਪਣੇ ਗੁਰੂ ਦੀਆਂ ਖੁਸ਼ੀਆਂ ਲੈ ਸਕੀਏ। ਇਹੀ ਜਿਹੜੀ ਹੈ ਗੁਰੂ ਸਾਹਿਬ ਨੂੰ ਜਿਹੜੀ ਹੈ ਸਾਡੀ ਸ਼ਰਧਾਂਜਲੀ ਹੋਊਗੀ ਉਹਨਾਂ ਦੀ ਸ਼ਹਾਦਤ ਨੂੰ, ਕਿ ਸਹੀ ਸਿਧਾਂਤ ਅਸੀਂ ਪੇਸ਼ ਕਰ ਸਕੀਏ। ਸੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਤੁਸੀਂ ਵੀ ਕਮੈਂਟ ਕਰਕੇ ਜਰੂਰ ਇਸ ਦੇ ਉੱਤੇ ਆਪਣੀ ਰਾਏ ਦਿਓ। ਤਦ ਤੱਕ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।